ਖੁਸ਼ੀਆਂ ਦੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਦੇਗ ਤੇਗ ਦੇ ਧਨੀ ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਲੀਲੇ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਨ ਤੇ ਜ਼ਿਲ੍ਹਾ ਸਾਹਿਬ ਦੇ ਕਮਾਲ, ਚਿੱਟਿਆਂ ਵਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ guru gobind singh ji ਦੇ ਪਾਵਨ ਪੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਤੇ ਅੱਛਾ, ਚੋਲਾ ਪਾਉਂਦੇ ਹੋ ਤੇ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ ਚੋਲਾ ਪਾ ਕੇ?
ਬਹੁਤ ਮਤਲਬ ਕਿ ਪ੍ਰਾਊਡ ਫੀਲ ਹੁੰਦਾ ਹੈ।
ਪਾਠ ਕਰਦੇ ਹੁੰਦੇ ਹੋ?
ਹਾਂਜੀ।
ਬਾਣੀ ਆਉਂਦੀਆਂ ਸਾਰੀਆਂ?
ਥੋੜ੍ਹੀ ਬਹੁਤੀ ਆਉਂਦੀ ਹੈ, ਜ਼ਿਆਦਾ ਨਹੀਂ ਆਉਂਦੀ।
ਉੱਥੇ ਪਤਾ ਲੱਗਿਆ ਸੀ ਗੱਤਕਾ ਸਿਖਾਉਂਦੇ ਆ ਸਰ ਸਾਡੇ, ਜਿਹੜੇ ਮੇਰੇ ਕੋਚ ਹੈ NGI ਦੇ ਨੈਸ਼ਨਲ ਕੋਚ ਯੋਗਰਾਜ ਸਿੰਘ, ਉਹਨਾਂ ਤੋਂ ਪਤਾ ਲੱਗਿਆ ਸੀ। ਤਦ ਮੈਂ ਉੱਥੋਂ ਟ੍ਰੇਨਿੰਗ ਲੈਣੀ ਸਟਾਰਟ ਕਰੀ ਸੀ।
ਨੈਸ਼ਨਲ ਗੱਤਕਾ ਐਸੋਸੀਏਸ਼ਨ ਵੱਲੋਂ ਗੱਤਕਾ ਮੁਕਾਬਲਾ ਕਰਵਾਇਆ ਗਿਆ। ਉੱਥੇ ਬਹੁਤ ਸਾਰੇ ਬੱਚਿਆਂ ਨੇ ਯੋਗਦਾਨ ਪਾਇਆ, ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ ਤੇ ਬਹੁਤ ਸਾਰੇ ਸੋਹਣੇ ਸੋਹਣੇ ਕਰਤੱਵ ਦਿਖਾਏ। ਛੋਟੇ ਛੋਟੇ ਬੱਚੇ ਸਾਡੇ ਨਾਲ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ?
ਮਨਜੋਤ।
ਕਿੱਥੋਂ ਦੇ ਹੋ?
ਡੱਡੂ ਮਾਜਰਾ।
ਤੇ ਕਦੋਂ ਦੇ ਸਿੱਖ ਰਹੇ ਹੋ ਗੱਤਕਾ?
ਮਹੀਨਾ 2 ਮਹੀਨੇ ਹੋ ਗਏ।
ਅੱਛਾ, ਕਿਸ ਤੋਂ ਸਿੱਖ ਰਹੇ ਹੋ?
ਰਵਲੀਨ ਦੀਦੀ ਤੇ ਯੋਗਰਾਜ ਸਰ ਜੀ।
ਅੱਛਾ, ਕਿੱਥੇ ਨੇ ਉਹ? ਕਿੱਥੋਂ ਦੀ ਐਸੋਸੀਏਸ਼ਨ ਹੈ, ਕਿੱਥੋਂ ਦੇ ਸਿਖਾਉਂਦੇ ਨੇ? ਗੁਰੂ ਘਰ 'ਚ ਸਿਖਾਉਂਦੇ ਨੇ?
ਨਹੀਂ ਨਹੀਂ, ਸਟੇਡੀਅਮ, ਉੱਧਰ ਸਟੇਡੀਅਮ ਹੈ, ਮਤਲਬ ਕਿ ਅਖਾੜਾ ਲੱਗਦਾ ਹੈ ਸਾਡਾ। ਹਾਂਜੀ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਫਿਰ ਜਦੋਂ ਤੁਸੀਂ ਸ਼ਸਤਰ ਵਿੱਦਿਆ ਕਰਦੇ ਹੋ ਜਾਂ ਤੁਸੀਂ ਉਹ ਘੁਮਾਉਂਦੇ ਹੋ, ਜਿਹੜੇ ਡੰਡੇ ਘੁਮਾਉਂਦੇ ਹੋ ਜਾਂ ਹਨਾ, ਉਹ ਉਹਨਾਂ ਨੂੰ ਡਰ ਨਹੀਂ ਲੱਗਦਾ?
ਡਰ ਕਿਸ ਬਾਤ ਦਾ ਜੀ?
ਤੇ ਅੱਛਾ, ਚੋਲਾ ਪਾਉਂਦੇ ਹੋ ਤੇ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ ਚੋਲਾ ਪਾ ਕੇ?
ਬਹੁਤ ਮਤਲਬ ਕਿ ਪ੍ਰਾਊਡ ਫੀਲ ਹੁੰਦਾ ਹੈ।
ਪਾਠ ਕਰਦੇ ਹੁੰਦੇ ਹੋ?
ਹਾਂਜੀ।
ਬਾਣੀ ਆਉਂਦੀਆਂ ਸਾਰੀਆਂ?
ਥੋੜ੍ਹੀ ਬਹੁਤੀ ਆਉਂਦੀ ਹੈ, ਜ਼ਿਆਦਾ ਨਹੀਂ ਆਉਂਦੀ।
ਤੇ ਤੁਸੀਂ ਇਹ ਇੱਥੇ ਆਉਣਾ, ਇੱਕ ਸਿੱਖਣਾ, ਇਹ ਤੁਹਾਡਾ ਸ਼ੌਂਕ ਸੀ ਜਾਂ ਤੁਹਾਨੂੰ ਕਿਹਾ ਗਿਆ, ਤੁਹਾਡੇ ਪੇਰੈਂਟਸ ਨੇ ਕਿਹਾ ਜਾਂ ਤੁਸੀਂ ਆਪ ਸਿੱਖਿਆ?
ਮੈਨੂੰ ਬਚਪਨ ਤੋਂ ਸ਼ੌਕ ਸੀ। ਹਾਂਜੀ।
ਅੱਛਾ, ਹੋਰ ਵੀ ਬੱਚੇ ਸਾਡੇ ਨਾਲ ਨੇ, ਤੁਸੀਂ ਕਰੋਗੇ ਗੱਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਤੁਹਾਡਾ?
ਹਰਸਿਮਰਤ ਕੌਰ।
ਤੁਸੀਂ ਤਾਂ ਛੋਟੇ ਜਿਹੇ ਹੋ, ਹੈਨਾ? ਤੇ ਅੱਛਾ, ਤੇ ਫਿਰ ਜਿਹੜੇ ਤੁਸੀਂ ਸ਼ਸਤਰ ਯੂਜ਼ ਕਰਦੇ ਹੋ, ਫਿਰ ਤੁਹਾਨੂੰ ਡਰ ਨਹੀਂ ਲੱਗਦਾ ਕਿਤੇ ਵੱਜ ਨਾ ਜਾਣ?
ਨਹੀਂ, ਡਰ ਕਿਸ ਬਾਤ ਦਾ ਲੱਗਣਾ? ਨਹੀਂ।
ਅੱਛਾ, ਤੇ ਫਿਰ ਕਦੋਂ ਤੋਂ ਸਿੱਖਣਾ ਸ਼ੁਰੂ ਕੀਤਾ?
ਮੈਨੂੰ 5 ਮਹੀਨੇ ਹੋ ਗਏ।
ਤੇ ਸਰੀਰ ਵਿੱਚ ਤਾਂ ਤੁਸੀਂ ਪਤਲੇ ਜਿਹੇ ਲੱਗਦੇ ਹੋ, ਹੈਨਾ? ਤੇ ਫਿਰ ਇਹ ਜਾਨ ਕਿੱਥੋਂ ਆਉਂਦੀ ਆ? ਚੋਲੇ ਤੋਂ ਜਾਨ ਆਉਂਦੀ ਆ, ਬਾਣੀ ਚੋਂ ਜਾਨ ਆਉਂਦੀ, ਜਾਂ ਤੁਹਾਡੇ ਘਰਦਿਆਂ ਨੇ ਤੁਹਾਨੂੰ ਸਿਖਾਇਆ ਕਿ ਤੁਸੀਂ ਸਿੱਖਣਾ ਹੀ ਸਿੱਖਣਾ, ਤੇ ਇੱਕ ਡਰ ਦੇ ਨਾਲ ਤੇ ਇੱਕ ਮਜਬੂਰੀ ਨਾਲ ਸਿੱਖਣਾ ਪੈਂਦਾ ਵੀ ਮੰਮੀ ਨੇ ਭੇਜਿਆ, ਸਿੱਖਣਾ ਤਾਂ ਪੈਣਾ ਹੀ ਆ?
ਨਹੀਂ, ਡਰ ਨਾਲ ਨਹੀਂ, ਦੇਖਣੇ ਤੇ ਲੱਗਦਾ, ਬਸ ਹੈਗੇ ਅੰਦਰ ਤੇ ਜੋਸ਼ ਹੈਗਾ।
ਜੋਸ਼ ਕਿੱਥੋਂ ਆਉਂਦਾ?
ਜੋਸ਼ ਬਾਣੀ ਨਾਲ, ਖਾ ਪੀ ਕੇ, ਬਸ ਲੱਗਦਾ ਨਹੀਂ ਖਾਇਆ ਪੀਆ।
ਅੱਛਾ, ਤੇ ਜਿਹੜਾ ਚੋਲਾ ਪਾਉਂਦੇ ਹੋ, ਉਹ ਚੋਲੇ ਦੇ ਵਿੱਚ ਬਹੁਤ ਸੋਹਣੇ ਲੱਗਦੇ ਹੋ, ਹੈਨਾ? ਤੁਹਾਡੀ ਸਹੇਲੀਆਂ ਕਹਿੰਦੀਆਂ ਵਾ ਕਿ ਮੈਂ ਵੀ ਪਾਉਣਾ ਆ? ਜਿਹੜੇ ਨਹੀਂ ਵੀ ਪਾਠ ਕਰਦੇ ਹੋਣਗੇ ਜਾਂ ਜਿਹੜੇ ਨਹੀਂ ਵੀ ਬਾਣੀ ਨਾਲ ਜੁੜੇ ਹੋਣਗੇ, ਤੁਹਾਨੂੰ ਦੇਖ ਕੇ ਕੋਈ ਕਹਿੰਦਾ ਆ ਕਿ ਹਾਂ ਵੀ ਮੈਂ ਵੀ ਕਰਨਾ?
ਹਾਂਜੀ, ਮੇਰੀ ਕਈ ਦੋਸਤਾਂ ਕਹਿੰਦੀਆਂ ਨੇ।
ਕਹਿੰਦੇ ਨੇ?
ਹਾਂਜੀ।
ਅੱਛਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਵਲੀਨ ਕੌਰ ਹੈਗੀ ਹੈ।
ਕਿੱਥੋਂ ਦੇ ਹੋ ਤੁਸੀਂ?
ਮੈਂ ਲੋਕਲ ਹੀ ਹਾਂ, ਖਰੜ ਤੋਂ ਜਸਟ।
ਤੇ ਤੁਸੀਂ ਇਹਨਾਂ ਬੱਚਿਆਂ ਨੂੰ ਸਿਖਾਉਂਦੇ ਹੋ ਜਾਂ ਤੁਸੀਂ ਵੀ ਇਹਨਾਂ ਦੇ ਨਾਲ ਸਿੱਖਦੇ ਹੋ?
ਮੈਂ ਇਹਨਾਂ ਦੇ ਨਾਲ ਸਿੱਖਦੀ ਵੀ ਹਾਂ, ਸਿਖਾਉਂਦੀ ਵੀ ਹਾਂ, ਸੇਮ ਹੈ, ਇਹਨਾਂ ਦੇ ਨਾਲ ਹੀ ਇੱਕ ਤਰ੍ਹਾਂ ਦਾ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਗੱਤਕਾ ਸਿੱਖਦਿਆਂ ਨੂੰ?
ਮੈਨੂੰ ਤਾਂ 8 ਸਾਲ ਹੋ ਚੁੱਕੇ ਆ।
ਅੱਛਾ ਜੀ, ਤੇ ਇਹ ਅੱਜ ਜਿਹੜੇ ਮੁਕਾਬਲੇ ਕਰਵਾਏ ਗਏ ਨੇ, ਬਹੁਤ ਸੋਹਣੇ ਕਰਤੱਵ ਦਿਖਾਏ ਨੇ ਕੁੜੀਆਂ ਮੁੰਡਿਆਂ ਨੇ। ਮਤਲਬ ਕਿਤੇ ਨਾ ਕਿਤੇ ਅਸੀਂ ਕਹਿ ਦਿੰਦੇ ਹਾਂ ਕਿ ਕੁੜੀਆਂ ਨਾਜ਼ੁਕ ਨੇ, ਕਮਜ਼ੋਰ ਨੇ, ਪਰ ਅਜਿਹੇ ਮੁਕਾਬਲੇ ਦੇਖ ਕੇ ਐਵੇਂ ਲੱਗਦਾ ਕਿ ਨਹੀਂ, ਬਰਾਬਰ ਨੇ, ਹਨਾ? ਜਿਹੜੇ ਹਥਿਆਰ ਸ਼ਸਤਰ ਉਹ ਯੂਜ਼ ਕਰ ਰਹੇ, ਮੁੰਡੇ ਯੂਜ਼ ਕਰ ਰਹੇ ਨੇ, ਉਹੀ ਕੁੜੀਆਂ ਕਰ ਰਹੇ। ਇਹ ਕਿੱਥੋਂ ਆ ਰਹੀ ਹੈ ਇਹ ਤਾਕਤ?
ਪਹਿਲੀ ਗੱਲ ਤਾਂ ਜਿਵੇਂ ਕੁੜੀ ਮੁੰਡੇ ਤਾਂ ਅੱਜ ਕੱਲ੍ਹ ਤਾਂ ਫਰਕ ਬਿਲਕੁਲ ਵੀ ਨਹੀਂ ਲੱਗਦਾ ਜਮ੍ਹਾਂ ਵੀ। ਜਿੰਨੀ ਜਾਨ ਮੁੰਡਿਆਂ 'ਚ ਹੈ, ਉਨੀ ਜਾਨ ਕੁੜੀਆਂ 'ਚ ਹੀ ਹੈਗੀ ਹੈ, ਸੇਮ ਟੂ, ਜਿੱਦਾਂ ਮੇਰਾ ਮੰਨਣਾ ਹੈਗਾ ਸੇਮ ਟੂ ਸੇਮ ਹੈਗਾ। ਅਤੇ ਦੂਜੀ ਗੱਲ, ਸਾਡੇ ਸ਼ਸਤਰ ਵਿੱਦਿਆ ਸਾਰਾ ਸੇਮ ਟੂ ਸੇਮ ਹੁੰਦਾ। ਜੇ ਸਾਨੂੰ ਚੋਟ ਵੀ ਲੱਗਦੀ ਹੈ, ਅਸੀਂ ਆਪਣੇ ਆਪ ਨੂੰ ਕਹਿੰਦੇ ਕੀ ਚੋਟ ਹੈ, ਠੀਕ ਤਾਂ ਹੋ ਜਾਣੀ ਹੈ, ਲੱਗ ਕੇ ਹੀ ਵੱਜਣੀ ਹੈ। ਹੁਣ ਜਦ ਅਸੀਂ ਗਿਰੂਗੇ ਨਹੀਂ, ਅਸੀਂ ਬਚਪਨ ਤੋਂ ਦੇਖਦੇ ਹਾਂ, ਜਦ ਛੋਟਾ ਬੱਚਾ ਤੁਰਦਾ ਉਹ ਪਹਿਲਾਂ ਗੋਡਿਆਂ ਭਾਰ ਤੁਰਦਾ, ਫਿਰ ਖੜ੍ਹਾ ਹੁੰਦਾ, ਹੌਲੀ ਹੌਲੀ ਕਿੰਨੀ ਵਾਰ ਡਿੱਗਦਾ। ਐਵੇਂ ਹੀ ਕੋਈ ਵੀ ਗੇਮ ਹੈਗੀ ਆ, ਜਿਵੇਂ ਗੱਤਕਾ, ਉਸ 'ਚ ਵੀ ਇੰਨਾ ਹੀ ਟਾਈਮ ਲੱਗਦਾ ਸਿੱਖਣ ਲਈ। ਗਿਰ ਕੇ ਖੜ੍ਹੇ ਹੋਵੋਗੇ ਤੁਸੀਂ, ਐਵੇਂ ਥੋੜ੍ਹੀ ਨਹੀਂ ਖੜ੍ਹ ਸਕਦਾ ਕੋਈ ਵੀ।
ਕਿਸ ਉਮਰ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ ਗੱਤਕਾ ਸਿੱਖਣ ਦੀ?
ਮੇਰਾ ਐਗਜੈਕਟਲੀ ਮੈਨੂੰ ਏਜ ਤਾਂ ਯਾਦ ਨਹੀਂ ਹੈਗੀ, ਮਤਲਬ ਮੈਂ ਫਿਫਥ ਸਿਕਸ ਕਲਾਸ 'ਚ ਸਟਾਰਟ ਕਰੀ ਸੀਗੀ, ਕਿਉਂਕਿ ਜਦ ਮੈਂ ਸ਼ਿਫਟ ਕਰਿਆ ਸੀ ਆਪਣਾ ਘਰੇ, ਤਦ ਉੱਥੇ ਪਤਾ ਲੱਗਿਆ ਸੀ ਗੱਤਕਾ ਸਿਖਾਉਂਦੇ ਆ। ਸਰ ਸਾਡੇ ਜਿਹੜੇ ਮੇਰੇ ਕੋਚ ਹੈ NGI ਦੇ ਨੈਸ਼ਨਲ ਕੋਚ ਯੋਗਰਾਜ ਸਿੰਘ, ਉਹਨਾਂ ਤੋਂ ਪਤਾ ਲੱਗਿਆ ਸੀ, ਤਦ ਮੈਂ ਉੱਥੋਂ ਟ੍ਰੇਨਿੰਗ ਲੈਣੀ ਸਟਾਰਟ ਕਰੀ ਸੀਗੀ।
ਤੇ ਇਹਦਾ ਸ਼ੌਂਕ ਖੁਦ ਸੀਗਾ ਜਾਂ ਤੁਹਾਨੂੰ ਘਰਦਿਆਂ ਨੇ ਕਿਹਾ ਗਿਆ? ਕਿਉਂਕਿ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਆਪਣੇ ਪਰਿਵਾਰ ਤੋਂ ਸਿੱਖਦੇ ਹਾਂ, ਹਨਾ। ਆਪਣਾ ਇੱਕ ਔਰਾ ਹੁੰਦਾ ਘਰ ਦਾ, ਜਿੱਥੇ ਗੁਰਬਾਣੀ ਗਾਈ ਜਾਂਦੀ ਆ ਤੇ ਉਹ ਬੱਚਾ ਸੁਣਦਾ ਆ, ਹਨਾ, ਤੇ ਉਹ ਇੰਟਰਸਟ ਘਰ ਦੇ ਵਿੱਚੋਂ ਆਉਂਦਾ, ਜਾਂ ਕਈ ਬੱਚੇ ਹੁੰਦੇ ਜਿਹੜੇ ਆਪਣਾ ਆਲਾ ਦੁਆਲਾ ਦੇਖ ਕੇ ਖੁਦ ਡਿਸਾਈਡ ਕਰਦੇ ਨੇ ਕਿ ਮੈਂ ਆਹ ਕੰਮ ਕਰਨਾ ਹੈ?
ਨਹੀਂ, ਮੇਰੀ ਫੈਮਿਲੀ ਵੀ ਮੇਰੇ ਨਾਲ ਪੂਰੀ ਸਪੋਰਟ ਕਰਦੀ ਹੈ। ਮਤਲਬ ਮੇਰੇ ਚਾਚੂ ਨੇ ਮੈਨੂੰ ਕਿਹਾ ਸੀ ਇੱਥੇ ਗੱਤਕਾ ਲੱਗਦਾ, ਤੁਸੀਂ ਜ਼ਰੂਰ ਜਾਇਆ ਕਰੋ। ਉਸ ਤੋਂ ਬਾਅਦ ਤਾਂ ਮੈਂ ਚਾਚੂ ਨੇ ਇੱਕ ਵਾਰ ਕਿਹਾ ਸੀ, ਉਸ ਤੋਂ ਬਾਅਦ ਮੇਰਾ ਖੁਦ ਦਾ ਦਿਲ ਹੁੰਦਾ ਕਿ ਨਹੀਂ, ਚੀਜ਼ ਸਿੱਖਣ ਵਾਲੀ ਚੀਜ਼ ਹੈਗੀ ਆ।
ਤੇ ਤੁਹਾਨੂੰ ਕੀ ਲੱਗਦਾ ਕਿ ਗੱਤਕਾ ਸਿੱਖਣ ਤੋਂ ਬਾਅਦ ਤੁਹਾਡੇ 'ਚ ਕੀ ਚੇਂਜਸ ਆਏ?
ਬਹੁਤ ਜ਼ਿਆਦਾ ਚੇਂਜਿਸ ਆਏ। ਜਿੱਦਾਂ ਤੁਸੀਂ ਹੁਣ ਇੱਕ ਕੁੜੀ ਨੂੰ ਬਾਹਰ ਘੁੰਮਣ ਲਈ ਸਭ ਤੋਂ ਜ਼ਿਆਦਾ ਪੇਰੈਂਟਸ ਰੋਕਦੇ ਆ ਰਾਤ ਦੇ ਸਮੇਂ 'ਚ, ਮੈਨੂੰ ਮੇਰੇ ਘਰ ਦੇ ਕਦੀ ਨਹੀਂ ਰੋਕਦੇ। ਪਤਾ ਹੈ ਕਿ ਹਾਂ, ਕੋਈ ਵੀ ਆਇਆ ਨਾ, ਆਪਣੇ ਆਪ ਦੇਖ ਲੈਣਾ, ਕੋਈ ਚੱਕਰ ਨਹੀਂ ਹੈਗਾ। ਦੂਜੀ ਗੱਲ, ਤੁਸੀਂ ਜਦ ਜਿੱਥੇ ਵੀ ਜਾਂਦੇ ਹੋ, ਥੋੜ੍ਹਾ ਨਰਵਸ ਫੀਲ ਹੁੰਦੇ ਹੋ ਮੁੰਡਿਆਂ ਦੇ ਵਿੱਚ, ਬਟ ਸਾਨੂੰ ਇੱਦਾਂ ਦਾ ਕੋਈ ਫੀਲਿੰਗ ਨਹੀਂ ਹੁੰਦਾ। ਨਾਲੇ ਸੈਲਫ ਡਿਫੈਂਸ ਮੇਨ ਮੋਟਿਵ, ਜਾਂ ਤੁਹਾਡੇ ਨਾਲ ਕੁਛ ਵੀ ਉੱਪਰ ਨੀਚ ਹੋ ਜਾਵੇ, ਤੁਹਾਨੂੰ ਸੈਲਫ ਡਿਫੈਂਸ ਆਉਂਦਾ ਹੀ ਆਉਂਦਾ, ਸਭ ਤੋਂ ਪਹਿਲੀ ਚੀਜ਼, ਕਿਉਂਕਿ ਗੱਤਕਾ ਇੱਕ ਸੈਲਫ ਡਿਫੈਂਸ ਦੀ ਗੇਮ ਹੈ।
ਤੇ ਤੁਹਾਨੂੰ ਕਦੀ ਪ੍ਰੈਕਟੀਕਲੀ ਵੈਸੇ ਕਦੀ ਇੱਦਾਂ ਹੋਇਆ ਕਿ ਤੁਹਾਨੂੰ ਇਹ ਆਪਣੇ ਜ਼ੋਰ ਅਜਮਾਇਸ਼ ਜਿਹੜੀ ਤੁਸੀਂ ਸਿੱਖਦੇ ਹੋ, ਹਨਾ, ਜਿਹੜੀ ਤੁਸੀਂ ਇਹ ਚੀਜ਼ਾਂ ਸਿੱਖੀਆਂ ਨੇ, ਇਹ ਕਦੀ ਵਰਤਣ ਦੀ ਲੋੜ ਪਈ ਹੈ?
ਇੰਨਾ ਦਾ ਤਾਂ ਵਰਤਣ ਦੀ ਲੋੜ ਹੀ ਨਹੀਂ ਪਈ, ਕਿਉਂਕਿ ਅਸੀਂ ਦਰਮਾਲੇ ਬੰਨੇ ਹੋਏ ਆ, ਪਹਿਲਾਂ ਹੀ ਦੇਖ ਕੇ ਪਿੱਛੇ ਹੋ ਜਾਂਦੇ ਆ, ਕੀ ਪੰਗੇ ਲੈਣੇ ਆ ਇਹਨਾਂ ਨਾਲ। ਉਹ ਪਹਿਲਾਂ ਹੀ ਦੇਖ ਕੇ ਆਪਣੇ ਆਪ ਪਿੱਛੇ ਹੋ ਜਾਂਦੇ ਆ, ਉਹ ਤਾਂ ਖੁਦ ਸਾਈਡ ਤੋਂ ਲੰਘਦੇ ਆ ਸਾਡੇ ਤੋਂ।
ਮਤਲਬ ਇੱਜ਼ਤ ਬਾਣੇ ਦੇ ਨਾਲ ਇੱਜ਼ਤ ਮਿਲਦੀ।
ਬਾਣੀ ਤੇ ਬਾਣਾ ਦੋਨੋਂ ਨਾਲ ਲੈ ਕੇ ਤੁਰਨੇ ਪੈਂਦੇ ਆ, ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ ਤਾਂ।
ਬਹੁਤ ਬਹੁਤ ਸ਼ੁਕਰੀਆ। ਨੈਸ਼ਨਲ ਗੱਤਕਾ ਐਸੋਸੀਏਸ਼ਨ ਦੇ ਤੁਸੀਂ ਮੈਂਬਰ ਹੈਗੇ ਹੋ ਤੇ ਇਹ ਪ੍ਰੋਗਰਾਮ ਕਿਸ ਸੰਦਰਭ 'ਚ ਕਰਵਾਇਆ ਗਿਆ?
ਇਹ ਜਿਹੜਾ ਪ੍ਰੋਗਰਾਮ ਅੱਜ ਕਰਾਇਆ ਗਿਆ, Khalsa ਸਾਜਨਾ ਦਿਵਸ ਦੇ ਸਮਰਪਿਤ ਕਰਾਇਆ ਗਿਆ, ਜੋ ਸਾਡੀ National Gatka Association of India, ਉਹਦੇ ਸਹਿਯੋਗ ਨਾਲ, ਉਹਦੀ ਸਰਪ੍ਰਸਤੀ ਹੇਠ ਨੈਸ਼ਨਲ ਜੋ ਗੱਤਕਾ ਐਸੋਸੀਏਸ਼ਨ, ਜ਼ਿਲ੍ਹਾ ਗੱਤਕਾ ਐਸੋਸੀਏਸ਼ਨ, ਉਹਦੇ ਵੱਲੋਂ ਕਰਾਇਆ ਗਿਆ। ਇਹ ਸਾਡਾ ਇਸ ਇਲਾਕੇ ਦੇ ਵਿੱਚ 90-91 ਵਿੱਚ, ਕਿਉਂਕਿ ਨਵਾਂ ਗੁਰਦੁਆਰਾ ਸਾਹਿਬ ਵੀ ਨਵਾਂ ਬਣਿਆ, ਪਲੇਠਾ ਪ੍ਰੋਗਰਾਮ ਸੀਗਾ, ਬਹੁਤ ਵਧੀਆ ਪ੍ਰੋਗਰਾਮ ਹੋਇਆ। 11 ਟੀਮਾਂ ਨੇ ਪਾਰਟੀਸਪੇਟ ਕੀਤਾ। ਉਹ 'ਚ ਫਸਟ ਸੈਕਿੰਡ ਟੀਮ ਤਿੰਨ, ਉਸ ਤੋਂ ਬਾਅਦ ਇੰਡੀਵਿਜੂਅਲ ਤਿੰਨ ਲੜਕੀਆਂ ਤੇ ਤਿੰਨ ਲੜਕਿਆਂ ਨੂੰ ਕੱਢਿਆ ਗਿਆ।
ਤੁਹਾਨੂੰ ਕੀ ਲੱਗਦੇ ਆ ਕਿ ਇੱਦਾਂ ਦੇ ਜੋ ਮੁਕਾਬਲੇ ਨੇ, ਖੇਡ ਮੁਕਾਬਲੇ ਨੇ, ਗੱਤਕਾ ਮੁਕਾਬਲੇ ਨੇ, ਇਹਨਾਂ ਦਾ ਕਿੰਨੀ ਕੁ ਲੋੜ ਹੈ ਸਮਾਜ ਨੂੰ?
ਦੇਖੋ, ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੀ ਅਸੀਂ ਲੋੜ ਮਹਿਸੂਸ ਕਰਦੇ ਹਾਂ, ਸਾਡੇ ਗੁਰੂਆਂ ਨੇ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਇਹ ਗੱਤਕੇ ਦੀ ਮਾਰਸ਼ਲ ਆਰਟ ਦੀ ਬਖਸ਼ਿਸ਼ ਕੀਤੀ ਸੀਗੀ, ਉਹਨਾਂ ਦੀ ਸੋਚ ਬਹੁਤ ਵੱਡੀ ਸੀਗੀ। ਇਹਨੂੰ ਤਾਂ ਕੋਈ ਕਿਸੇ ਨੂੰ ਭੁਲੇਖਾ ਹੈ ਹੀ ਨਹੀਂ। ਅੱਜ ਹਰ ਲੋਕ ਮਹਿਸੂਸ ਕਰਦੇ ਨੇ ਵੀ ਸੈਲਫ ਡਿਫੈਂਸ ਜਿਹੜੀ ਹੈਗੀ ਹੈ, ਚਾਹੇ ਉਹ ਲੜਕੀ ਹੈ ਚਾਹੇ ਲੜਕੇ ਨੂੰ, ਬਹੁਤ ਜ਼ਰੂਰੀ ਆ।
ਜਿਹੜੇ ਜਿਹੜੇ ਵੀ ਗੱਤਕੇ ਨੂੰ ਪ੍ਰਮੋਟ ਕਰ ਰਹੇ ਨੇ, ਚਾਹੇ ਉਹ ਕੋਈ ਵੀ ਹੈ, ਚਾਹੇ ਵੱਖਰੀ ਐਸੋਸੀਏਸ਼ਨ ਹੈ, ਵਿਚਾਰ ਨਹੀਂ ਮਿਲਦੇ, ਲੇਕਿਨ ਉਹ ਵਧਾਈ ਦੇ ਪਾਤਰ ਨੇ। ਜਿਹੜੇ ਗੱਤਕੇ ਨੂੰ ਪ੍ਰਮੋਟ ਕਰ ਰਹੇ ਨੇ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਕਿਤੇ ਵੀ ਹੋਣ, ਕਿਤੇ ਵੀ ਰਹਿ ਕੇ ਉਹ ਗੱਤਕੇ ਨੂੰ ਪ੍ਰਮੋਟ ਕਰ ਰਹੇ ਹੋਣ, ਮੈਂ ਉਹਨਾਂ ਨੂੰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਜੀ।
ਤੇ ਸਰ, ਜਿੱਦਾਂ ਕਹਿੰਦੇ ਪੰਜਾਬ ਨਸ਼ਿਆਂ ਦੀ ਗ੍ਰਿਫਤ 'ਚ ਆ ਚੁੱਕਿਆ, ਨੌਜਵਾਨੀ ਜਿਹੜੀ ਹੈ ਪੰਜਾਬ ਦੀ, ਤੇ ਇਹ ਤੁਹਾਨੂੰ ਕੀ ਲੱਗਦਾ ਕਿ ਅਜਿਹੇ ਮੁਕਾਬਲੇ ਜਾਂ ਗੱਤਕਾ ਸਿੱਖਣ ਨਾਲ ਕਿੰਨਾ ਕੁ ਯੂਜ਼ਫੁਲ ਹੋ ਸਕਦਾ ਉਹਨਾਂ ਲਈ?
ਦੇਖੋ, ਇਹ ਬਹੁਤ ਵੱਡਾ ਸਾਰਥਕ ਹੈ ਕਦਮ ਹੈ ਗੱਤਕਾ ਐਸੋਸੀਏਸ਼ਨ ਵਾਲੇ ਜਿਹੜੇ ਵੀ ਗੱਤਕਾ ਦੇ ਪ੍ਰਮੋਟ ਕਰ ਰਹੇ ਨੇ। ਤੁਸੀਂ ਅੱਜ ਦੇਖਿਆ ਹੋਣਾ ਘੱਟੋ ਘੱਟ 125 ਬੱਚਿਆਂ ਨੇ ਪਾਰਟੀਸਪੇਟ ਕੀਤਾ। ਛੋਟੇ ਛੋਟੇ ਬੱਚੀਆਂ, ਛੋਟੇ ਛੋਟੇ ਬੱਚੇ, ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਤੁਸੀਂ ਦੇਖਿਆ ਵੀ ਅੱਜ ਇਕੱਲਾ ਉਹਨਾਂ ਗੱਤਕਾ ਨਹੀਂ ਦੇਖਿਆ। ਮੈਂ ਉਹਨਾਂ ਤੋਂ ਮੂੰਹ ਬਾਣੀ ਸੁਣ ਕੇ ਹੈਰਾਨ ਹੋਇਆ, ਉਹ ਦਸਮ ਗ੍ਰੰਥ ਦੀ ਬਾਣੀ ਵੀ ਪੜ੍ਹਦੇ ਰਹੇ ਨੇ। ਤੋ ਇਹ ਕਦੀ ਵੀ ਮਹਾਰਾਜ ਦੀ ਬਾਣੀ ਜਿਹੜੀ ਹੈ ਅਕਾਰਥਾ ਨਹੀਂ ਜਾਂਦੀ, ਹਮੇਸ਼ਾ ਸਕਾਰਥ ਹੋਊਗੀ ਇਹ। ਔਰ ਮੈਨੂੰ ਲੱਗਦਾ ਵੀ ਜੇ ਬੱਚੇ ਇਸ ਪਾਸੇ ਲੱਗ ਜਾਣ ਤਾਂ ਇਹ ਜਿਹੜਾ ਨਸ਼ਾ, ਇਹ ਬੁਰਾਈਆਂ ਨੇ, ਇਹ ਬਹੁਤ ਦੂਰ ਜਾ ਸਕਦੀਆਂ ਨੇ, ਇਸ ਤੋਂ ਅਸੀਂ ਬਚ ਸਕਦੇ ਹਾਂ ਸਾਰਾ ਪੰਜਾਬ ਦਾ।
ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਨੌਜਵਾਨਾਂ 'ਚ ਜੋਸ਼ ਦੇਖਿਆ, ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਕਿ ਤੁਸੀਂ ਇਹ ਐਸੋਸੀਏਸ਼ਨ ਨੂੰ ਸਟਾਰਟ ਕੀਤਾ ਤੇ ਉਹਦਾ ਇੱਕ ਰਿਜ਼ਲਟ, ਇੱਕ ਛੋਟਾ ਜਿਹਾ ਜਿੱਦਾਂ ਤੁਸੀਂ ਇੱਕ ਨਮੂਨਾ ਕਹਿ ਲੈਂਦੇ ਹੋ, ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੋਇਆ। ਮੈਂ ਪਿੱਛੇ ਜੇ ਆਸਟ੍ਰੇਲੀਆ ਵੀ ਗਿਆ ਸੀ, ਉੱਥੇ ਮੈਂ ਇੰਟਰਨੈਸ਼ਨਲ ਯੂਨਿਟ ਬਣਾ ਕੇ ਆਇਆ। ਮੈਂ ਹੈਰਾਨ ਆ ਇਸ ਗੱਲ 'ਤੇ, ਪੰਜਾਬ ਦੇ ਬੱਚੇ ਤਾਂ ਗੁਰਬਾਣੀ ਜਾਂ ਗੱਤਕਾ ਖੇਡਦੇ ਨੇ। ਮੈਂ ਜਿੱਥੇ ਉੱਥੋਂ ਡੈਮੋ ਦੇਖਿਆ, ਮੈਂ ਕਰੇਗੀਵਨ ਗੁਰਦੁਆਰਾ ਸਿੰਘ ਸਭਾ ਦੇ ਵਿੱਚ, ਉਹ 11 ਬੱਚੇ ਸੀਗੇ, 11 ਵਿੱਚੋਂ 2 ਬੱਚੇ ਪੰਜਾਬੀ ਸੀਗੇ ਜਾਂ ਇੰਡੀਅਨ ਸੀਗੇ ਜਾਂ ਸਾਡੇ ਉਹ ਸੀਗੇ, ਸਾਰੇ ਬੱਚੇ ਉੱਥੋਂ ਦੇ ਜੰਮਪਲ ਸੀਗੇ। ਔਰ ਮੈਨੂੰ ਇੰਨੀ ਖੁਸ਼ੀ ਹੋਈ ਔਰ ਇੰਨਾ ਵਧੀਆ ਲੱਗਿਆ ਵੀ ਦੇਖੋ ਬਾਹਰ ਆ ਕੇ ਵੀ ਸਾਡੇ ਬੱਚੇ ਸਾਡੀ ਜਿਹੜੀ ਹੈਗੀ ਆ ਪਰੰਪਰਾਵਾਂ ਜਿਹੜੀਆਂ ਉਹਨੂੰ ਉੱਥੇ ਅਡੋਪਟ ਕਰ ਰਹੇ ਨੇ। ਅਤੇ ਸਾਡੇ ਬੱਚੇ ਵੀ ਮੈਂ ਅੱਜ ਦੇਖ ਕੇ ਬਹੁਤ ਖੁਸ਼ ਹੋਇਆ। ਅੱਜ 125 ਬੱਚਿਆਂ ਨੇ ਪਾਰਟੀਸਪੇਟ ਕੀਤਾ। ਛੋਟੇ ਤੋਂ ਛੋਟਾ ਮੈਨੂੰ ਲੱਗਦਾ ਸ਼ਾਇਦ 6-7 ਸਾਲ ਦੇ ਵੀ ਹੋਣਗੇ ਅਤੇ ਵੱਡੇ ਤੋਂ ਵੱਡਾ ਨੌਜਵਾਨ ਵੀ ਜਿਨ੍ਹਾਂ ਨੇ ਇਹ ਪਾਰਟੀਸਪੇਟ ਕੀਤਾ। ਬਹੁਤ ਮਨ ਨੂੰ ਖੁਸ਼ੀ ਹੋਈ ਹੈ ਅਤੇ ਮਨ ਨੂੰ ਸਕੂਨ ਮਿਲਿਆ ਵੀ ਅਸੀਂ ਕੋਈ ਚੰਗਾ ਕੰਮ ਕੀਤਾ। ਕੋਸ਼ਿਸ਼ ਕਰਾਂਗੇ ਅਸੀਂ ਹੋਰ ਵੀ ਇਸ ਤੋਂ ਵਧੀਆ ਚੰਗਾ ਕੰਮ ਕਰਨ ਦੀ।
ਤੇ ਨੌਜਵਾਨ ਸਰ ਖੁਦ ਤੁਹਾਨੂੰ ਅਪਰੋਚ ਕਰਦੇ ਨੇ ਗੱਤਕਾ ਸਿਖਲਾਈ ਲਈ ਜਾਂ ਇਲਾਕਿਆਂ 'ਚ ਜਾਇਆ ਜਾਂਦਾ ਵਾ ਤੇ ਇਸ ਚੀਜ਼ ਦੀ ਮਸ਼ਹੂਰੀ ਕੀਤੀ ਜਾਂਦੀ ਆ, ਜਾਂ ਕੁਝ ਕਿਹੜਾ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ?
ਦੇਖੋ, ਸਾਡੀ ਇਹ ਕੋਸ਼ਿਸ਼ ਹੈ ਵੀ ਅਸੀਂ ਹਰ ਗੁਰਦੁਆਰੇ ਦੇ ਵਿੱਚ ਇਹਦਾ ਸਿਖਲਾਈ ਸੈਂਟਰ ਖੋਲ੍ਹੀਏ। ਸਾਡੀ ਕੋਸ਼ਿਸ਼ ਹੈ ਕਿਉਂਕਿ ਥੋੜ੍ਹਾ ਜਿਹਾ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਜਿਹੜਾ ਟਰੈਂਡ ਜਿਹਾ ਬਣਿਆ ਹੋਇਆ, ਮੀਡੀਆ ਵਾਲਾ, WhatsApp ਵਾਲਾ ਜਾਂ ਚੈਨਲ ਵਾਲਾ, ਇਹਨੂੰ ਥੋੜ੍ਹਾ ਜਿਹਾ ਇਹ ਸਾਡੇ ਨਾਲ ਜਿੰਨਾ ਚਿਰ ਪੇਰੈਂਟਸ ਸਹਿਯੋਗ ਨਹੀਂ ਦੇਣਗੇ, ਅਸੀਂ ਉਨੀ ਦੇਰ ਕਾਮਯਾਬ ਨਹੀਂ ਹੋ ਸਕਦੇ। ਔਰ ਮੈਂ ਪੇਰੈਂਟਸ ਨੂੰ ਇਹ ਅਪੀਲ ਕਰਾਂਗਾ ਉਹਨਾਂ ਦੇ ਚਰਨਾਂ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਉਸ ਪਾਸੇ ਮੋੜ ਕੇ, ਜਿਨ੍ਹਾਂ ਦੇ ਨਾਲ ਬਹੁਤ ਬੁਰਾਈਆਂ ਹੋ ਰਹੀਆਂ ਨੇ, ਲੇਕਿਨ ਜੇ ਇਸ ਪਾਸੇ ਜੋੜੋਗੇ, ਅਸੀਂ ਆਪ ਵੀ ਬਚਾਂਗੇ, ਸਾਡਾ ਪਰਿਵਾਰ ਵੀ ਬਚੂਗਾ, ਸਾਡੀ ਜਨਰੇਸ਼ਨ ਵੀ ਬਚੂਗੀ।
ਤੇ ਤੁਹਾਨੂੰ ਕੀ ਲੱਗਦਾ ਹੈ, ਖੇਡਾਂ ਫਿਜ਼ੀਕਲੀ ਦੇ ਨਾਲ ਮੈਂਟਲੀ ਹੈਲਥ ਲਈ ਵੀ ਜ਼ਰੂਰੀ ਨੇ, ਤੇ ਗੱਤਕਾ ਕਿੰਨਾ ਕੁ ਉਹ ਚੀਜ਼ਾਂ ਲਈ ਅੱਛਾ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਸੈਲਫ ਡਿਫੈਂਸ ਤਾਂ ਹੈ ਹੀ ਆ। ਫਿਜ਼ੀਕਲੀ ਦੇਖੋ, ਮੈਂ ਚਲੋ ਆਪ ਮੈਂ ਫੁੱਟਬਾਲ ਦਾ ਪਲੇਅਰ ਵੀ ਰਿਹਾ, ਮੈਨੂੰ ਇਹ ਲੱਗਦਾ ਵੀ ਸ਼ਾਇਦ ਉਹ ਬਹੁਤ ਵਧੀਆ ਫਿਜ਼ੀਕਲ ਦਾ ਉਹ ਸੀਗਾ, ਭੰਗੜੇ ਦਾ ਵੀ ਸੀ ਬਹੁਤ ਵਧੀਆ ਫਿਜ਼ੀਕਲ ਉਹ ਪ੍ਰੈਕਟਿਸ ਹੁੰਦੀ ਹੈ। ਲੇਕਿਨ ਗੱਤਕਾ ਮੈਂ ਦੇਖ ਕੇ, ਕਿਉਂਕਿ ਜਿਹੜੀ ਟੀਮ ਸੀਗੀ, ਹਰ ਟੀਮ 10 ਮਿੰਟ ਵਾਸਤੇ ਉਹਨੂੰ ਟਾਈਮ ਦਿੱਤਾ ਜਾਂਦਾ ਸੀਗਾ। ਉਹ 10 ਮਿੰਟ ਦੇ ਵਿੱਚ ਮੈਂ ਤਾਂ ਨਹੀਂ ਦੇਖਿਆ ਵੀ ਇੱਕ ਸੈਕਿੰਡ ਵੀ ਕੋਈ ਵੀ ਉਹਨਾਂ ਤੋਂ ਬੱਚਾ ਕੋਈ ਖੜ੍ਹ ਕੇ ਖੜ੍ਹਿਆ ਹੋਵੇ। ਕਿੰਨਾ ਸਟੈਮਿਨਾ ਹੋਊਗਾ ਉਹਨਾਂ 'ਚ, ਕਿੰਨੀ ਉਹਨਾਂ ਦੀ ਐਕਟੀਵਿਟੀ ਹੈ, ਕਿਵੇਂ ਇਕੱਲੀ ਉਹਨਾਂ ਨੇ ਆਪ ਛਾਲਾਂ ਨਹੀਂ ਮਾਰੀਆਂ ਜਾਂ ਆਪ ਜੰਪਿੰਗ ਨਹੀਂ ਕੀਤੀ, ਨਾਲ ਹਥਿਆਰ ਲੈ ਕੇ, ਸ਼ਸਤਰ ਲੈ ਕੇ ਉਹਨਾਂ ਨੇ ਹਥਿਆਰ ਜੰਪ ਕੀਤੇ। ਕੋਈ ਥੱਲਿਓਂ ਲੰਮੇ ਪੈ ਕੇ ਉੱਤੋਂ ਦੀ ਘੁਮਾਉਂਦਾ ਸੀਗਾ, ਕੋਈ ਉੱਤੋਂ ਦੀ ਘੁਮਾਉਂਦਾ ਸੀ, ਕੋਈ ਪੁੱਠੀਆਂ ਛਾਲਾਂ ਮਾਰਦਾ ਸੀਗਾ। ਲੇਕਿਨ ਇਹ ਬਹੁਤ ਵੱਡੀ ਐਕਸਰਸਾਈਜ਼ ਵੀ ਹੈ, ਸੈਲਫ ਡਿਫੈਂਸ ਵੀ ਹੈ ਔਰ ਕੌਨਫੀਡੈਂਸ ਵੀ ਹੈ ਅਤੇ ਸਰੀਰਕ ਤੌਰ 'ਤੇ ਵੀ ਇਹ ਫਿਜ਼ੀਕਲ ਨੂੰ ਬਹੁਤ ਫਿੱਟ ਹੈ ਜੀ।
ਤੇ ਆਪਣੀ ਐਸੋਸੀਏਸ਼ਨ ਵੱਲੋਂ ਕੀ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੇਰੀ ਤਾਂ ਸ਼ੁਰੂ ਤੋਂ ਇਹੀ ਕੋਸ਼ਿਸ਼ ਹੈ, ਸਾਡੇ ਵੀਰ ਖੜ੍ਹੇ ਨੇ ਸਾਰੇ, ਸਾਡੀ ਇਹੀ ਕੋਸ਼ਿਸ਼ ਵੀ ਅਸੀਂ ਜਿੰਨੇ ਵਧੀਆ ਤੋਂ ਵਧੀਆ ਬੱਚਿਆਂ ਨੂੰ ਇਸ ਪਾਸੇ ਲਾ ਸਕਦੇ ਹਾਂ, ਅਸੀਂ ਉਹਨਾਂ ਨੂੰ ਲਾਈਏ। ਸਾਡਾ ਗੁਰਦੁਆਰਾ ਨਾਨਕ ਦਰਬਾਰ ਸੈਕਟਰ 90-91 ਦੇ ਵਿੱਚ ਹੈ। ਸਾਡੀ ਕੋਸ਼ਿਸ਼ ਹੈ, ਅਸੀਂ ਪਹਿਲੇ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਬੱਚਿਆਂ ਦਾ ਪ੍ਰੋਗਰਾਮ ਕਰਾਇਆ, ਉਹਦੇ 'ਚ ਵੀ ਬੱਚਿਆਂ ਨੂੰ ਸ਼ਬਦ ਕੀਰਤਨ ਉਹ ਸੰਥਿਆ ਦਿੱਤੀ ਜਾ ਰਹੀ ਹੈ ਗੁਰਬਾਣੀ ਦੀ। ਸਾਡੇ ਭਾਈ ਸਾਹਿਬ ਵੱਲੋਂ, ਸਾਡੇ ਰਾਗੀਆਂ ਵੱਲੋਂ ਕੀਰਤਨ ਦੀ ਸੰਥਿਆ ਦਿੱਤੀ ਜਾ ਰਹੀ ਹੈ। ਉਹਨਾਂ ਨੇ ਪ੍ਰੋਗਰਾਮ 'ਚ ਬਹੁਤ ਬੱਚੇ 20 ਕੁ ਬੱਚਿਆਂ ਨੇ ਪਾਰਟੀਸਪੇਟ ਕੀਤਾ। ਸਾਨੂੰ ਉਹ ਵੀ ਵਧੀਆ ਲੱਗਿਆ, ਅੱਜ ਸਾਨੂੰ ਹੋਰ ਵੀ ਬਹੁਤ ਵਧੀਆ ਲੱਗਿਆ ਅਤੇ ਸਾਡੀ ਕੋਸ਼ਿਸ਼ ਹੋਊਗੀ ਅੱਗੋਂ ਵੀ ਜਿਹੜਾ ਹੈਗਾ ਅਸੀਂ ਇੱਦਾਂ ਦੇ ਸਾਰਥਕ ਕੰਮ, ਜਿਹੜੇ ਵਧੀਆ ਕੰਮ ਅਸੀਂ ਕਰਦੇ ਰਹੀਏ। ਪਰਮਾਤਮਾ ਤੁਹਾਨੂੰ ਇਹ ਸਾਰਾ ਕੁਝ ਜੋ ਹੈਗਾ ਇੱਥੋਂ ਦੀਆਂ ਸੰਗਤਾਂ ਦਾ ਸਹਿਯੋਗ ਅਤੇ ਗੁਰਦੁਆਰਾ ਨਾਨਕ ਦਰਬਾਰ ਦੇ ਪ੍ਰਬੰਧਕਾਂ ਦਾ ਸਹਿਯੋਗ, ਇਸ ਤੋਂ ਬਿਨਾਂ ਕਦੀ ਕੁਝ ਨਹੀਂ ਹੋ ਸਕਦਾ।
ਸ਼ੁਕਰੀਆ ਸਰ।